ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਹੈ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ। ਬੜੀਆਂ ਸੋਹਣੀਆਂ ਸੋਹਣੀਆਂ ਤੇ ਚੰਗੀਆਂ ਕੱਟੀਆਂ ਝੋਟੀਆਂ ਆਉਂਦੀਆਂ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਨਗ ਆਉਂਦੇ ਆ। ਅੱਜ ਦੋਸਤੋ ਤਿੰਨ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਦੋਸਤੋ ਬੱਗੀ ਮੁੱਛ ਦੇ ਵਿੱਚ ਹੋਣਗੇ ਬਲੈਕ ਕਲਰ ਦੇ ਵਿੱਚ ਤੇ ਇੱਕ ਬੂਰੇ ਕਲਰ ਦੇ ਵਿੱਚ ਦੋਸਤੋ ਹੋਊਗੇ ਨੀਲੀ ਰਾਵੀ। ਤਿੰਨੇ ਹੀ ਇਹ ਦੋਸਤੋ ਕੱਟੀਆਂ ਹੋਣਗੀਆਂ, ਵੈਸੇ ਸਾਫ ਸੁਥਰੀਆਂ ਹੋਣਗੀਆਂ ਤੇ ਥਣ ਥੁਣ ਐਨ ਤੁਹਾਨੂੰ ਦੋਸਤੋ ਪੂਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਜਚੇ, ਵੈਸੇ ਨਗ ਤਿੰਨੇ ਹੀ ਤੋਰ ਲਾਂਗੇ ਇਹ, ਥਣ ਥੁਣ ਐਨ ਤੁਹਾਨੂੰ ਦੋਸਤੋ ਸਾਰੀ ਤਸੱਲੀ ਕਰਾ ਦੂੰਗਾ। ਬਾਕੀ ਜਿਹੜਾ ਵੀ ਨਗ ਤੁਹਾਨੂੰ ਜਚੇ ਦੋਸਤੋ ਤਸੱਲੀ ਜ਼ਰੂਰ ਕਰ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਆਈ ਜਾਂਦੇ ਪਸ਼ੂ ਵੀ?
ਹਾਂਜੀ ਹਾਂਜੀ, ਆਈ ਜਾਂਦੇ।
ਠੀਕ ਹੈ। ਅੱਛਾ, ਨਾਂ ਦੱਸ ਦੀਂ ਆਪਣਾ ਇੱਕ ਵਾਰ।
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਪਿੰਡ ਆਪਣਾ ਲੋਹਾਮ ਹੈ ਨਾ?
ਹਾਂਜੀ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਹੈ।
ਠੀਕ ਹੈ। ਅੱਛਾ, ਤਿੰਨ ਨਗ ਅੱਜ ਹੈਗੇ ਆ, ਜਿਹਦੇ ਵਿੱਚ ਇੱਕ ਤਾਂ ਬੂਰੀ ਹੋ ਗਈ ਨੀਲੀ ਰਾਵੀ, ਹਨਾ?
ਹਾਂਜੀ ਹਾਂਜੀ।
ਦੋ ਬੱਗੀ ਮੁੱਛ ਵਾਲੀਆਂ ਇਹ ਵੱਡੀਆਂ ਕੱਟੀਆਂ।
ਹਾਂ, ਦੋ ਬਲੈਕ ਰੰਗ।
ਜਿਹੜੀ ਇਹ ਵੱਡੀ ਹੈ ਸਭ ਨਾਲੋਂ ਕੱਟੀ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ, ਇਹ ਹੈਗੀ ਆ ਬਈ 1.5 ਸਾਲ ਦੀ।
1.5 ਸਾਲ ਦੀ।
ਹਾਂਜੀ।
ਠੀਕ ਹੈ। ਤੇ ਰੇਟ ਰੂਟ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨੇ ਇਹਦਾ ਕਿ ਤਿੰਨਾਂ ਦੇ ਕਰਨੇ?
ਹਾਂ, ਤਿੰਨਾਂ ਦੇ ਫੋਨ ਤੇ ਕਰ ਲਾਂਗੇ।
ਅੱਛਾ, ਖੋਲੀ ਇਹਨੂੰ।
ਹਾਂ।
ਦੋਸਤੋ ਬੱਗੀ ਮੁੱਛ ਦੇ ਵਿੱਚ ਆ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ। ਜਿਹੜੇ ਵੀਰ ਭਰਾ ਨੀਲੀ ਰਾਵੀ ਤੇ ਕੰਮ ਕਰਦੇ ਆ, ਉਹਨਾਂ ਨੂੰ ਦੋਸਤੋ ਆਹ ਕੱਟੀ ਪਸੰਦ ਆਊਗੀ। ਅੱਖਾਂ ਉੱਖਾਂ ਦੋਸਤੋ ਬਿਲਕੁਲ ਵਾਈਟ ਹੋਣਗੀਆਂ ਜੀ ਤੇ ਸਿੰਗ ਬਿਲਕੁਲ ਛੋਟੇ ਛੋਟੇ ਆ ਤੇ ਨਾਲ ਹੀ ਗੋਲ ਕੀਤੇ ਹੋਏ ਸਿੰਗ ਆ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਢਾਂਚਾ ਇਸ ਕੱਟੀ ਦਾ ਸੋਹਣਾ, ਮਾਰਕਿੰਗ ਚਾਰੇ ਪੈਰਾਂ ਤੇ ਹੀ ਹੋਊਗੀ। ਬਾਕੀ ਤੋਰ ਤੂਰ ਤੁਹਾਨੂੰ ਦੋਸਤੋ ਚੈੱਕ ਕਰਾ ਦਿੰਨਾ ਜੀ।
ਹੈਲੋ ਹੈਲੋ।
ਉਮਰੋਂ ਤਕਰੀਬਨ ਇਹ 1.5 ਸਾਲ ਦੇ ਘੇਰੇ ਦੇ ਵਿੱਚ ਉਮਰ ਹੈ ਜੀ, ਠੀਕ ਹੈ। ਤੇ ਬਾਕੀ ਸ਼ੌਂਕੀਆ ਤੌਰ ਤੇ ਇਹਦੇ ਝਾਂਜਰਾਂ ਝੁੰਜਰਾਂ ਵੀ ਪਾਈਆਂ ਬਾਈ ਨੇ, ਹੈਂ।
ਹਾਂ ਹਾਂ। ਬਾਕੀ ਉਵੇਂ ਬਾਈ ਠੰਡੀਆਂ ਸੀਲ ਬਹੁਤ ਆ, ਜਿਵੇਂ ਮਰਜ਼ੀ ਥੱਲੇ ਉੱਤੇ ਐ ਹੱਥ ਰਾਈ ਜਾਓ, ਐ ਖੜੂਗੀ ਆਰਾਮ ਨਾਲ।
ਤੇ ਸੋਹਣੀ ਹੈ ਕੱਟੀ, ਸਾਂਭਣ ਵਾਲੀ ਆ। ਅੱਛਾ ਅੱਛਾ, ਠੀਕ ਹੈ।
ਹਾਂ, ਜਿਵੇਂ ਮਰਜ਼ੀ।
ਨਗ ਦੋਸਤੋ ਸਾਫ ਸੁਥਰੇ ਹੋਣਗੇ ਤੇ ਸੀਲ ਸਾਊ ਹੋਣਗੇ।
ਹਾਂ,
ਆ ਲਓ ਦੋਸਤੋ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਤੇ ਤਕਰੀਬਨ 1.5 ਸਾਲ ਦੇ ਘੇਰ ਦੇ ਵਿੱਚ ਦੋਸਤੋ ਇਸ ਕੱਟੀ ਦੀ ਉਮਰ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਮਗਰੋਂ ਤੁਸੀਂ ਪੁੜਿਆਂ ਪੜਿਆਂ ਦੀ ਚੌੜਾਈ ਚ ਦੋਸਤੋ ਚੈੱਕ ਕਰ ਸਕਦੇ ਹੋ ਜੀ। ਤੇ ਐਨ ਬਿਲਕੁਲ ਦੋਸਤੋ ਚੱਕਵੇਂ ਹੋਣਗੇ। ਵੈਸੇ ਥਣ ਤੁਹਾਨੂੰ ਦਿਖਾਉਣਾ, ਥਣ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਬੜਾ ਸੋਹਣਾ ਇਹਨੂੰ ਥਣ ਗੈਪ ਤੇ ਲੱਗਾ ਹੋਇਆ ਦੋਸਤੋ, ਠੀਕ ਹੈ ਜੀ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਆ ਲਓ ਦੋਸਤੋ, ਥਣ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਥਣ ਵਿੱਥੀ ਤੇ ਲੱਗਾ ਹੋਇਆ ਜੀ।
ਥਣ ਇੱਕ ਦੋ ਚਿੱਟੇ ਵੀ ਹੈ ਵਿੱਚੋਂ,
ਕਿਵੇਂ?
ਵਿੱਚ ਡੱਬ ਵੀ ਹੈਗਾ ਥਣਾ, ਇੱਕ ਥਣ ਚਿੱਟਾ।
ਹਾਂ, ਇੱਕ ਦੋਸਤੋ ਵੈਸੇ ਤਿੰਨ ਥਣ ਤੁਸੀਂ ਚੈੱਕ ਕਰ ਸਕਦੇ ਹੋ ਜੀ ਕਾਲੇ ਆ ਤੇ ਇੱਕ ਥਣ ਦੋਸਤੋ ਗੁਲਾਬੀ ਹੋਊਗਾ।
ਹਾਂ, ਅੱਲਾ ਜਿਵੇਂ ਮਰਜ਼ੀ ਥਣਾ।
ਵੈਸੇ ਨਗ ਦੋਸਤੋ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਸੀਲ ਸ਼ਰੀਫ ਜੇ ਹੋਣਗੇ।
ਹਾਂ,
ਪਹਿਲੇ ਨੰਬਰ ਵਾਲੀ ਕੱਟੀ ਦੋਸਤੋ ਦਿਖਾਈ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਉਮਰੋਂ ਤਕਰੀਬਨ 1.5 ਸਾਲ ਦੀ ਆ।
ਨਾਲ ਹੀ ਬਾਈ ਇਹਦੇ ਬੂਰੀ ਖੜੀ ਹੈ।
ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਬੂਰੀ?
ਇਹ ਬਾਈ ਸਾਲ ਦੀ ਆ।
1 ਸਾਲ ਦੀ ਹੈ।
ਹਾਂਜੀ।
ਠੀਕ ਹੈ ਦੋਸਤੋ, ਕੱਟੀ ਇਹ ਵੀ ਸੋਹਣੀ ਹੈ, ਤੁਹਾਨੂੰ ਪਸੰਦ ਆਊਗੀ।
ਹਾਂ,
ਠੀਕ ਹੈ ਜੀ, ਮਾਰਕਿੰਗ ਇਹਦੇ ਵੀ ਜਾਇਜ਼ ਹੀ ਹੋਊਗੀ। ਖੋਲ ਲਿਆ ਬਾਈ।
ਇਹਦੀ ਵੀ ਸਾਰੀਆਂ ਨਿਸ਼ਾਨੀਆਂ
ਸਿੰਗ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ। ਚਿਹਰੇ ਪੈਰਾਂ ਤੇ ਦੋਸਤੋ ਮਾਰਕਿੰਗ ਤੇ ਬਾਕੀ ਅੱਖਾਂ ਉੱਖਾਂ ਤੁਸੀਂ ਚੈੱਕ ਕਰ ਸਕਦੇ ਹੋ ਇਸ ਕੱਟੀ ਦੀਆਂ, ਦੋਵੇਂ ਵਾਈਟ ਹੋਣਗੀਆਂ।
ਜਮਾਂ ਚਿੱਟੀਆਂ ਅੱਖਾਂ,
ਸਿੰਗ ਗੋਲਾਈ ਦੇ ਵਿੱਚ ਕਰ ਲਿਆ ਦੋਸਤੋ। ਵੈਸੇ ਰੰਗ ਸੋਹਣਾ, 1 ਸਾਲ ਉਮਰ ਹੈ ਤੇ ਮਾਰਕਿੰਗ ਜਿਹੜੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਉਹ ਸਾਰੀ ਪ੍ਰੋਪਰ ਹੋਊਗੀ। ਰੰਗ ਰੂੰਗ ਸੋਹਣਾ ਦੋਸਤੋ ਇਸ ਕੱਟੀ ਦਾ ਤੇ ਬਾਕੀ ਫੇਸ ਬਹੁਤ ਪਿਆਰਾ ਹੋਊਗਾ ਜੀ ਇਸ ਕੱਟੀ ਦਾ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ।
ਪੂਰੇ ਪੂਰੇ ਡੱਬ ਲੱਗੇ ਵੀਰੇ। ਇਹਨੂੰ ਬਾਈ ਜਿਵੇਂ ਮਰਜ਼ੀ ਨਾ ਵੇਖੋ, ਠੰਡੀਆਂ ਠੁੰਡੀਆਂ ਬਹੁਤ ਆ।
ਹੂੰ ਹੂੰ ਲੋ ਦੋਸਤੋ, ਸੀਲ ਸਾਊ ਆ ਪਸ਼ੂ।
ਹਾਂ
ਲੈ ਚੱਲ ਬਾਈ, ਰੇਟ ਇਹਦਾ ਵੀ ਫੋਨ ਤੇ ਹੀ ਹੈ ਦੋਸਤੋ।
ਹਾਂਜੀ,
ਰੇਟ ਇਸ ਨਗ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਕੱਟੀ ਦੋਸਤੋ ਦਿਖਾ ਰਿਹਾ। ਰੰਗ ਸੋਹਣਾ ਇਸ ਕੱਟੀ ਦਾ, ਥਣ ਝੋਲੀ ਵੀ ਸੋਹਣੀ ਹੈ। ਇਹ ਤੁਹਾਨੂੰ ਦੋਸਤੋ ਦੂਜੇ ਨੰਬਰ ਵਾਲੀ ਬੂਰੀ ਕੱਟੀ ਦਿਖਾਈ ਹੈ ਨੀਲੀ ਰਾਵੀ ਨਸਲ ਦੇ ਵਿੱਚ ਤੇ ਥਣ ਝੋਲੀ ਦੋਸਤੋ ਤੁਸੀਂ ਇਸ ਕੱਟੀ ਦੀ ਵੀ ਚੈੱਕ ਕਰ ਸਕਦੇ ਹੋ। ਵਧੀਆ ਚਾਰ ਥਣ ਨਿਖੜਵੇ ਹੋਣਗੇ ਜੀ। ਠੀਕ ਹੈ, ਰੇਟ ਫੋਨ ਦੇ ਉੱਤੇ ਹੈ ਤੇ ਇਹ ਤੁਹਾਨੂੰ ਦੂਜੇ ਨੰਬਰ ਵਾਲੀ 1 ਸਾਲ ਦੀ ਬੂਰੀ ਕੱਟੀ ਦਿਖਾਈ ਹੈ। ਤੀਜੇ ਨੰਬਰ ਤੇ ਇੱਕ ਛੋਟੀ ਕੱਟੀ ਦਿਖਾਉਣਾ ਤੁਹਾਨੂੰ, ਸਭ ਨਾਲੋਂ ਇਹਨਾਂ ਨਾਲੋਂ ਛੋਟੀ ਹੈ। ਠੀਕ ਹੈ, ਤੇ ਫੇਸ ਕੁਆਲਿਟੀ ਇਸ ਕੱਟੀ ਦੀ ਵੀ ਬਹੁਤ ਚੰਗੀ ਹੈ।
ਬਹੁਤ ਚੰਗਾ ਮੂੰਹ ਮਾ, ਬਹੁਤ ਚੰਗਾ ਸਾਂਭਣ ਵਾਲੀ ਹੈ।
ਬਾਕੀ ਸਿੰਗ ਦੋਸਤੋ ਮੈਂ ਤੁਹਾਨੂੰ ਨੇੜਿਓਂ ਕਰਕੇ ਦਿਖਾਉਣਾ, ਹੁਣ ਤੋਂ ਹੀ ਗੋਲਾਈ ਦੇ ਵਿੱਚ ਕਰ ਰਹੇ ਆ।
ਹਾਂ, ਇਹ ਹੈਗੀ ਆ 10 ਕੁ ਮਹੀਨਿਆਂ ਦੀ।
ਕਿੰਨੇ ਟਾਈਮ ਦੀ ਹੋ ਗਈ ਬਾਈ ਇਹ? 10 ਮਹੀਨਿਆਂ ਦੀ ਹੈ।
ਹਾਂਜੀ
ਇਹਦੇ ਪਿਛਲੇ ਪੈਰਾਂ ਤੇ ਹੀ ਹੈ ਮਾਰਕਿੰਗ ਹੈ ਨਾ?
ਹਾਂਜੀ, ਤੁਹਾਨੂੰ ਪਤਾ ਹੀ ਵੀ ਅਗਲੇ ਤਾਂ ਚੱਲਦੇ ਆ ਇਹੋ ਜਿਹੇ ਮੂੰਹ ਨੂੰ ਤਾਂ।
ਠੀਕ ਹੈ, ਖੋਲ। ਹੂੰ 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 ਦੋਸਤੋ ਬਾਕੀ ਬੱਗੀ ਮੁੱਛ ਦੇ ਵਿੱਚ ਆ ਤੇ ਕੱਟੀ ਇਹ ਵੀ ਸੋਹਣੀ ਆ, ਸਾਂਭਣ ਵਾਲੀ ਆ ਤੇ ਗਾਹਾਂ ਚੰਗੀ ਝੋਟੀ ਬਣ ਜਾਣੀ ਹੈ। ਜਿਹੜੇ ਵੀਰ ਭਰਾ ਬਰੀਡਿੰਗ ਦੇ ਉੱਤੇ ਕੰਮ ਕਰਦੇ ਆ ਉਹਨਾਂ ਦੋਸਤੋ ਆਹ ਕੱਟੀ ਪਸੰਦ ਆਊਗੀ। ਬਾਕੀ ਪਿਛਲੇ ਪੈਰ ਤੁਸੀਂ ਚੈੱਕ ਕਰ ਸਕਦੇ ਹੋ, ਅਗਲੇ ਪੈਰ ਦੋਸਤੋ ਬਲੈਕ ਹੋਣਗੇ ਜੀ। ਬਾਕੀ ਫੇਸ ਕੁਆਲਿਟੀ ਦੋਸਤੋ ਇਸ ਕੱਟੀ ਦੀ ਚੰਗੀ ਹੈ ਜੀ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਦੋਸਤੋ ਸ਼ੁਰੂ ਕਰਤਾ ਜੀ। ਠੀਕ ਹੈ, ਤੇ ਲੈ ਚੱਲ ਬਈ, 10 ਕੁ ਮਹੀਨੇ ਤਕਰੀਬਨ ਉਮਰ ਹੈ। ਥਣ ਦਿਖਾ ਦਿੰਨਾ, ਥਣ ਝੋਲੀ ਚੰਗੀ ਹੋਊਗੀ ਤੇ ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ ਤਿੰਨੇ ਨਗਾਂ ਦੇ ਇਹਨਾਂ ਦੇ। ਵੈਸੇ ਨੰਬਰ ਵਾਈਜ਼ ਤੁਹਾਨੂੰ ਦੱਸਦੇ, ਤੀਜੇ ਨੰਬਰ ਵਾਲੀ ਕੱਟੀ ਦਿਖਾਈ ਜਾਂਦਾ ਤੁਹਾਨੂੰ। ਥਣ ਦੇਖ ਸਕਦੇ ਹੋ ਜੀ, ਆ ਲਓ ਚਾਰ ਵਧੀਆ ਥਣ ਹੋਣਗੇ। ਠੀਕ ਹੈ, ਤੇ ਆ ਲਓ ਜੀ। ਤੇ ਇਸ ਕੱਟੀ ਦੇ ਵੀ ਦੋਸਤੋ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿ ਦਿੰਦੇ ਵੀ ਚੱਡੇ ਤੇ ਡੱਬ, ਤੇ ਚੱਡੇ ਤੇ ਵੀ ਡੱਬ ਹੋਊਗਾ।
ਬਹੁਤ ਚੰਗੀ ਕੱਟੀ ਆ ਬਈ, ਇਹ ਵੀ ਸਾਂਭਣ ਹੈਗਾ। ਹਾਂ, ਇਹ ਵੀ ਸਾਂਭਣ ਵਾਲੀ ਕੱਟੀ ਆ, ਬਹੁਤ ਚੰਗੀ ਹੈ ਤਾਂ ਵੀ ਜਿਵੇਂ ਘਰੇ ਰੱਖ ਲਈ ਨਾ ਪੱਕੀ ਕਿਸੇ ਨੇ ਤਾਂ ਵੀ ਬਹੁਤ ਚੰਗੀ ਕੱਟੀ ਹੈ।
ਠੀਕ ਹੈ, ਥਣ ਵਧੀਆ। ਹਾਂ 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 ਹੂੰ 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 ਠੀਕ ਹੈ ਦੋਸਤੋ, ਤਕਰੀਬਨ ਇਹ ਤੀਜੇ ਨੰਬਰ ਵਾਲੀ ਕੱਟੀ ਦਿਖਾਈ ਹੈ।
ਹਾਂ
ਰੇਟ ਇਸ ਕੱਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਨਗ ਤਿੰਨੇ ਦੋਸਤੋ ਤੋੜ ਕੇ ਤੁਹਾਨੂੰ ਦਿਖਾਤੇ ਆ ਜੀ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ ਖਰੀਦ ਲਿਓ। ਰੇਟ ਬਈ ਜਾਇਜ਼ ਹੀ ਹੋਣਗੇ ਇਹਨਾਂ ਦੇ?
ਹਾਂ ਹਾਂ, ਜਾਇਜ਼ ਹੋਊਗੀ।
ਠੀਕ ਹੈ, ਤੇ ਚਲੋ ਠੀਕ ਹੈ ਜੀ।
ਹਾਂ ਠੀਕ ਹੈ ਜੀ।